ਤੁਸੀਂ 99% ਜਿਹੜੇ ਨਾ ਤੁਸੀਂ ਮਤਲਬ ਮਾੜੇ ਹੋ, ਰੋਜ਼ ਰਾਤ ਨੂੰ ਸ਼ਰਾਬ ਪੀ ਕੇ ਸੌਂਦੇ ਹੋ ਤੇ ਹਾਂਜੀ ਬਾਦਸ਼ਾਹ, ਕੀ ਹਾਲ ਬਾਦਸ਼ਾਹ, ਠੀਕ ਠਾਕ ਜੇ? 5 ਵਜੇ ਤੋਂ ਬਾਅਦ ਫੋਨ ਨਾ ਚੱਕੋ। ਤੁਹਾਡੇ ਵਰਗਾ ਕੋਈ ਬੰਦਾ ਦੁਨੀਆ ਦੇ ਵਿੱਚ ਨਹੀਂ। ਸਾਨੂੰ ਰਾਤ ਲੋਕ ਕੋਈ 2 ਵਜੇ ਫੋਨ ਆਉਂਦੇ, ਚੱਕ ਕੇ ਗੱਲ ਕਰਦੇ, ਹਾਂ ਵੀ ਦੱਸ ਕੀ ਤੰਗੀ ਹੈ। 12 ਵਜੇ ਲਾ ਦੇ, ਹਾਂ ਜੀ ਪੁੱਛੀਏ, ਦੱਸੋ ਜੀ ਕੀ ਪ੍ਰੋਬਲਮ ਆ। ਬੰਦਾ ਪਤਾ ਇਸ ਪੰਥ ਨੂੰ, ਆਹ ਜਿਹੜੀ ਕੌਮ ਐਟਮ ਤੁਰੀ ਫਿਰਦੀ, ਇਹਨਾਂ ਨੂੰ ਤੇ ਇਹ ਨਹੀਂ ਪਤਾ ਵੀ ਅਸੀਂ ਪੰਥ ਦੇ ਵਾਰਸ ਹਾਂ ਕਿ ਕੌਮ ਦੇ ਵਾਰਸ ਹਾਂ। ਇਹਨਾਂ ਪੰਥ ਦੀ ਅਗਾਂਹ ਦੀ ਗੱਲ ਕੀ ਕਰਨੀ, ਦੱਸੋ ਮੈਨੂੰ, ਇਹ ਕਿੱਥੇ ਗੱਲ ਕਰ ਲੈਣਗੇ ਪੰਥ ਦੀ?
ਇੱਕ ਇਹ ਵੀ ਗੱਲ ਆ, ਤੁਸੀਂ ਮੈਨੂੰ ਦੱਸਿਆ ਸੀਗਾ, ਕਿਉਂਕਿ ਮੈਂ ਕਹਿੰਦਾ ਜਿਹੜੀ ਚੀਜ਼ ਜੇ ਤੋਂ ਸਿੱਖੀ ਆ, ਉਹ ਦੱਸ ਦੇਣੀ ਚਾਹੀਦੀ ਹੈ। ਤੇ 3-4 ਸਾਲ ਪਹਿਲਾਂ ਜਦੋਂ ਆਪਣੀ ਕਿਸੇ ਗੱਲ ਤੇ ਗੱਲ ਹੋ ਰਹੀ ਸੀ, ਤੁਸੀਂ ਕਿਹਾ ਸੀ ਕੌਮ ਨਹੀਂ ਹੁੰਦਾ, ਪੰਥ ਹੁੰਦਾ।
ਬਿਲਕੁਲ ਪੰਥ ਆ।
ਪੰਥ ਤੇ ਕੌਮ ਦੇ ਵਿੱਚ ਕੀ ਫਰਕ ਹੈ?
ਕੌਮ, ਵੇਖੋ ਮੇਰੀ ਗੱਲ ਸੁਣੋ ਬੀਬੀਓ, ਗੁੱਸਾ ਨਾ ਕਰਿਓ, ਮਾਈਂਡ ਨਾ ਕਰਿਓ, ਕਿਉਂਕਿ ਬੀਬੀਆਂ ਤੋਂ ਬਿਨਾਂ ਘਰ ਨਹੀਂ ਹੁੰਦਾ। ਘਰ ਬੀਬੀਆਂ ਦੇ ਨਾਲ ਹੀ ਆ। ਬੰਦਾ ਕੰਧਾਂ ਖੜੀਆਂ ਕਰ ਸਕਦਾ ਵਾ, ਇਨਸਾਨ ਉਹਦੇ ਵਿੱਚ ਕਰੋੜਾਂ ਰੁਪਈਆਂ ਦੇ ਲਿਆ ਕੇ ਵਧੀਆ ਵਧੀਆ ਜਿੱਦਾਂ ਪ੍ਰੋਜੈਕਟਰ ਰੱਖ ਸਕਦਾ, ਲੇਕਿਨ ਉਹਨੂੰ ਸਜਾ ਨਹੀਂ ਸਕਦਾ। ਇੱਕ ਔਰਤ ਹੀ ਹੈ ਜਿਹੜੀ ਘਰ ਨੂੰ ਮਤਲਬ ਬਣਾਉਂਦੀ ਆ। ਅਸਲ ਵਿੱਚ ਘਰ ਔਰਤ ਹੀ ਬਣਾਉਂਦੀ ਆ। ਸੰਸਾਰ ਦੇ ਉੱਤੇ 2000 ਤੋਂ ਵੱਧ ਕੌਮਾਂ ਜਿਹੜੀਆਂ ਹੈ ਨਾ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਆਉਣ ਤੋਂ ਪਹਿਲਾਂ ਗੁਲਾਮ ਸੀ, ਠੀਕ ਆ। ਫਿਰ ਮਹਾਰਾਜ ਜਦੋਂ 10ਵੇਂ ਪਾਤਸ਼ਾਹ ਮਹਾਰਾਜ ਆਏ ਆ, ਉਸ ਟਾਈਮ ਅਕਾਲ ਪੁਰਖ ਦੇ ਚਰਨਾਂ 'ਚ ਇੱਕ ਬੇਨਤੀ ਕੀਤੀ ਵੀ ਉਹਨਾਂ ਕਿਹਾ, ਜਾਓ ਸੰਸਾਰ ਦੇ ਉੱਤੇ ਜ਼ੁਲਮ ਵੱਧਦਾ ਜਾ ਰਿਹਾ ਤੇ ਇੰਤਹਾ ਹੋ ਗਈ, ਜ਼ੁਲਮ ਖਤਮ ਕਰੋ ਜਾ ਕੇ। ਉਸ ਟਾਈਮ ਫਿਰ ਜਦੋਂ ਮਹਾਰਾਜ ਆਉਣ ਲੱਗੇ, ਮਹਾਰਾਜ ਨੇ ਇਹ ਗੱਲ ਕਹੀ, ਉਹ ਦੁਸ਼ਟ ਦਮਨ ਸੀ ਉਸ ਟਾਈਮ। ਮਹਾਰਾਜ ਕਹਿੰਦੇ ਵੀ ਗੱਲ ਆ ਇਦਾਂ, ਅਕਾਲ ਪੁਰਖ ਨੂੰ ਕਹਿੰਦੇ, ਮੰਨ ਆਪ ਦੀ ਆਗਿਆ ਜੱਗ ਅੰਦਰ ਜਾਵਾਂ, ਜਪਾਂ ਨਾਮ ਅਕਾਲ ਦਾ ਤੇ ਜੱਗ ਜਪਾਵਾਂ। ਵੀ ਮੈਂ ਮਹਾਰਾਜ ਸੰਸਾਰ ਤੇ ਚੱਲਿਆ, ਤੁਹਾਡਾ ਨਾਮ ਜਪ ਰਿਹਾ ਤੇ ਤੁਹਾਡਾ ਨਾਮ ਹੀ ਜਪਾਊਂਗਾ, ਠੀਕ ਆ। ਫਿਰ ਉੱਥੇ ਮਹਾਰਾਜ ਨੇ ਕਿਹਾ ਵੀ ਮੈਂ ਸੰਸਾਰ ਤੇ ਚੱਲਿਆ, ਤੇਰਾ ਹੁਕਮ ਪਾ ਕੇ ਚੱਲਿਆ, ਮੇਰੀ ਇੱਕ ਸ਼ਰਤ ਆ, ਜਿਹੜਾ ਪੰਥ ਮੈਂ ਮੰਗ ਰਿਹਾ ਨਾ, ਪੰਥ ਸੰਘਰਸ਼ੀ ਹੋਊਗਾ, ਉਹ ਪੰਥ ਕੁਰਬਾਨੀ ਕਰਨ ਵਾਲਾ ਹੋਊਗਾ। ਕੌਮ ਨਹੀਂ ਮੰਗੀ। ਠਾਂਡ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੇਂ ਜਬ ਤੁਮ ਕਰੋ ਸਹਾਇ। ਹੁਣ ਮੈਂ ਗਲਤ ਆਂ ਤੇ ਭਾਈ ਮੈਨੂੰ ਇੱਥੇ ਸਜ਼ਾ ਦੇ ਸਕਦੇ ਤੁਸੀਂ। ਜਿਹੜੇ ਕੌਮ ਦੇ ਲੀਡਰਾਂ ਨੂੰ ਇਹ ਨਹੀਂ ਪਤਾ ਅਸੀਂ ਕੌਮ 'ਚ ਰਹਿੰਦੇ ਆ, ਪੰਥ 'ਚ ਰਹਿੰਦੇ ਆ, ਉਹ ਜਿਹੜਾ ਉੱਠਦਾ, ਅਸੀਂ ਸਿੱਖ ਕੌਮ ਦੇ ਵਾਰਸ ਹਾਂ, ਸਾਨੂੰ ਆਪਣੀ ਸਿੱਖ ਕੌਮ ਦੇ ਉੱਤੇ ਮਾਣ ਹੈ। 70-70, 75-75 ਸਾਲ ਉਮਰ ਹੋ ਗਈਆਂ ਉਹਨਾਂ ਦੀਆਂ, ਉਹ ਤੱਕ ਇਦਾਂ ਨਹੀਂ ਕਹਿੰਦੇ ਵੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਅਸੀਂ ਸਿੱਖ ਪੰਥ ਦੇ ਵਾਰਸ ਹਾਂ, ਸਾਨੂੰ ਮਾਣ ਆ।
ਖਾਲਸਾ ਪੰਥ ਦੇ, ਹਾਂ। ਖਾਲਸਾ ਪੰਥ ਦੇ ਵਾਰਸ।
ਖਾਲਸਾ ਪੰਥ ਦੇ ਕਹਿ ਦੋ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਪੰਥ ਦਿੱਤਾ, ਉਹਦੇ ਕਹਿ ਦੋ। ਇਹ ਗੱਲ ਸਾਡੀ ਜ਼ਬਾਨ ਤੇ ਕਿਉਂ ਨਹੀਂ ਆਉਂਦੀ? ਕਿਉਂਕਿ ਅਸੀਂ ਫਿਰ ਉਹਨਾਂ ਨਾਲੋਂ ਵੱਖ ਹੋ ਜਾਣਾ।
ਕੌਮ ਤੇ ਪੰਥ ਦੋਵੇਂ ਚੀਜ਼ਾਂ ਵੱਖੋ ਵੱਖ ਆ ਨਾ।
ਕਿਵੇਂ ਵੱਖ ਵੱਖ?
ਨਾਰੀ ਤੇ ਮਰਦ 'ਚ ਫਰਕ ਨਹੀਂ ਹੁੰਦਾ, ਨਾਰੀ ਤੇ ਮਰਦ 'ਚ ਫਰਕ ਨਹੀਂ ਹੁੰਦਾ। ਨਾਰੀ ਆਪਣੇ ਪੁੱਤ ਨੂੰ ਅੱਖਾਂ ਦੇ ਸਾਹਮਣੇ ਮਰਦਾ ਵੇਖੂਗੀ, ਉਹ ਚੀਕ ਚਿਹਾੜਾ ਪਾਊਗੀ ਕਿ ਨਹੀਂ ਪਾਊਗੀ? ਪਾਊਗੀ ਨਾ। ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਆ ਜਿੱਥੇ ਬੱਚਿਆਂ ਦੀਆਂ ਖੱਲਾਂ ਵੀ ਲੱਥੀਆਂ, ਕਿੱਥੇ ਬੰਦ-ਬੰਦ ਵੀ ਕੱਟੇ ਗਏ, ਕਿਤੇ ਨੇਜਿਆਂ ਤੇ ਵੀ ਟੰਗੇ ਗਏ। ਦੱਸੋ ਮੈਨੂੰ, ਕਿਸੇ ਦੀ ਚੀਕ ਸੁਣੀ? ਕਿਸੇ ਦਾ ਹਾੜਾ ਸੁਣਿਆ?
ਜੈਕਾਰੇ ਜ਼ਰੂਰ ਸੁਣੇ।
ਜੈਕਾਰੇ ਸੁਣੇ ਨਾ, ਕਿਸੇ ਦਾ ਰੋਣ ਸੁਣਿਆ? ਬਸ ਇਹੋ ਫਰਕ ਆ। ਜਿਹੜੀਆਂ 2000 ਕੌਮਾਂ ਨਾ ਪੁੱਤ ਜੰਗ ਨੂੰ ਚੜ੍ਹਨ ਲੱਗੇ ਤਾਂ ਵੀ ਮਾਵਾਂ ਦੀਆਂ ਅੱਖਾਂ 'ਚ ਅੱਥਰੂ ਆਉਂਦੇ ਆ। ਇੱਕ ਸਿੱਖ ਕੌਮ ਐਸੀ, ਸਿੱਖ ਪੰਥ ਦੇ ਵਿੱਚ ਇੱਕ ਇਦਾਂ ਦੀ ਮਾਂ ਵਾ ਵੀ ਜਿਹੜੀ ਜਦੋਂ ਪੁੱਤ ਵੀ ਅੱਖਾਂ ਦੇ ਸਾਹਮਣੇ ਕੁਰਬਾਨ ਹੁੰਦਾ ਨਾ, ਤੇ ਉਹਦੀਆਂ ਅੱਖਾਂ 'ਚ ਹੰਝੂ ਨਹੀਂ ਹੁੰਦੇ, ਉਹਦੇ ਚਿਹਰੇ ਤੇ ਲਾਲੀ ਹੁੰਦੀ ਆ, ਮੁਸਕਰਾਹਟ ਹੁੰਦੀ ਚਿਹਰੇ ਦੇ ਉੱਤੇ। ਤੇ ਉਹ ਜਾਂਦਿਆਂ ਇਹ ਗੱਲ ਕਹਿੰਦੀ, ਪੁੱਤਰਾ ਜਦੋਂ ਤੂੰ ਕੁਰਬਾਨੀ ਦੇਵੇਂਗਾ ਨਾ, ਇੱਕ ਅਰਦਾਸ ਕਰੀਂ ਤੇਰੀ ਮਾਂ ਵੀ ਤੇਰੇ ਮਗਰੇ ਆਵੇ, ਕਿਉਂਕਿ ਮਾਂ ਪੁੱਤਾਂ ਤੋਂ ਬਿਨਾਂ ਰਹਿ ਨਹੀਂ ਸਕਦੀ। ਮਾਂ ਕਹਿੰਦੀ ਮੈਂ ਵੀ ਕੁਰਬਾਨੀ ਕਰਕੇ ਮਗਰੇ ਆਵਾਂ। ਇਹ ਸਿੱਖ ਪੰਥ ਦੇ ਅੰਦਰ ਆ, ਹੋਰ ਕਿਸੇ ਅੰਦਰ ਨਹੀਂ ਹੈਗਾ। ਮੈਂ ਸਭ ਵੇਖੋ, ਮੇਰੀ ਗੱਲ ਸੁਣੋ, ਪਿਛਲੇ ਦਿਨੀਂ ਲੋਕਾਂ ਵਿਵਾਦ ਬਣਾ ਲਿਆ। ਮੈਨੂੰ ਹਰ ਧਰਮ ਦਾ ਬੰਦਾ ਪਿਆਰ ਕਰਦਾ। ਮੈਂ ਇੱਕ ਗੱਲ ਮੇਰੀ ਸੁਣ ਲਓ ਸਾਰੇ, ਮੈਨੂੰ ਹਿੰਦੂ ਸੱਦੇ, ਮੁਸਲਮਾਨ ਸੱਦੇ, ਈਸਾਈ ਸੱਦੇ, ਮੈਂ ਹਰ ਧਰਮ ਦੇ ਬੰਦੇ ਦਾ ਸਤਿਕਾਰ ਕਰਦਾ। ਮੈਨੂੰ ਲੋੜ ਪਊ ਮੰਦਰ ਜਾਣ ਦੀ, ਮੈਂ ਮੰਦਰ 'ਚ ਜਾਊਂਗਾ, ਲੇਕਿਨ ਮੈਂ ਫਤਿਹ ਬੁਲਾਉਣਾ ਵਾਂ। ਮੈਨੂੰ ਲੋੜ ਪਊਗੀ ਮਸੀਤ ਤੇ ਜਾਣ ਦੀ, ਮੈਂ ਉੱਥੇ ਵੀ ਜਾ ਕੇ ਫਤਿਹ ਬੁਲਾਉਣਾ, ਮੈਂ ਕਿਤੇ ਜਾ ਕੇ ਮੱਥਾ ਨਹੀਂ ਟੇਕਦਾ। ਮੱਥਾ ਟੇਕਦਾ ਫੜ ਲਓ ਛਿੱਤਰ, ਤੁਹਾਡਾ ਸਿਰ ਮੇਰਾ ਹੋਊਗਾ, ਪਰ ਭਾਈਚਾਰੇ ਨੂੰ ਵੰਡ ਦਿਓ, ਭਾਈਚਾਰਾ ਖਰਾਬ ਨਾ ਕਰੋ। ਬਹੁਤ ਚਿਰ ਭਾਈਚਾਰਾ ਖਰਾਬ ਕਰਕੇ ਆਪਾਂ ਜਿੱਦਾਂ ਸਿੱਖ ਪੰਥ ਦਾ ਬਹੁਤ ਜਿੱਦਾਂ ਕਹਿ ਸਕਦੇ ਢਾਹ ਲਾ ਕੇ ਬੇੜਾ ਗਰਕ ਕਰਨ ਦੀ ਕੋਸ਼ਿਸ਼ ਕੀਤੀ ਆ। ਗੱਲਾਂ ਮੇਰੀਆਂ ਕੌੜੀਆਂ ਵਾ ਥੋੜ੍ਹੀਆਂ ਜਿਹੀਆਂ, ਇਹ ਫਿਰ ਅੱਗ ਲੱਗ ਜਾਂਦੀ ਆ, ਠੀਕ ਆ। ਆਪਾਂ ਪੋਡਕਾਸਟ ਦੇ ਵਿੱਚ ਜਿਹੜੀਆਂ ਗੱਲਾਂ ਕਰਨੀਆਂ ਨਾ, ਮੇਰਾ ਤੁਹਾਡੇ ਨਾਲ ਵਾਅਦਾ ਰਹਿ ਗਿਆ, ਜੇ ਕੰਧਾਂ ਤੇ ਬਹਿ ਬਹਿ ਕੇ ਚੀਕਾਂ ਨਾ ਨਾ ਕਢਾਈਆਂ ਮੈਂ, ਤੇ ਤੁਸੀਂ ਮੈਨੂੰ ਮਹਾਨ ਨਾ ਕਿਹੋ। ਮੇਰੇ ਸਵਾਲ ਇਦਾਂ ਦੇ ਹੋਣਗੇ ਨਾ, ਉਹ ਸਵਾਲ ਉਹਨਾਂ ਲੋਕਾਂ ਨੂੰ ਹੋਣਗੇ ਜਿਹੜੇ ਕਹਿੰਦੇ ਅਸੀਂ ਕੌਮ ਦੇ ਲੀਡਰ ਹਾਂ। ਮੈਂ ਬਹੁਤ ਕੁਝ ਬੰਨ੍ਹ ਕੇ ਬੈਠਾ, ਮੈਂ ਆਉਣਾ ਨਹੀਂ ਚਾਹੁੰਦਾ, ਪਰ ਆਹ ਜਿਹੜਾ ਪਖੰਡ ਦਿਨ ਬ ਦਿਨ ਵੱਧਦਾ ਪਿਆ। ਮੈਂ ਤੇ ਪਿਛਲੇ ਦਿਨੀਂ ਵੇਖਿਆ ਬਾਬੇ, ਕਾਫੀ ਬਾਬਿਆਂ ਬੂਬਿਆਂ ਨੂੰ ਵਿਚਾਰਿਆਂ ਚਿਮਟੇ ਚੁਮਟੇ ਵਾਲਿਆਂ ਨੂੰ ਚਿਮਟਾ ਫੇਰੀ ਜਾਂਦੇ, ਠੀਕ ਠੀਕ ਕੰਮ ਚੱਲੀ ਜਾਂਦਾ ਏ। ਪਰ ਨਾ ਛੋਟੀਆਂ ਡੱਡੀਆਂ ਮੱਛੀਆਂ ਨੂੰ ਨਹੀਂ ਫੜਨ ਦਾ ਫਾਇਦਾ ਕੋਈ ਵੀ। ਜੇ ਤੁਸੀਂ ਜੰਗਲ ਦੇ ਬੱਬਰ ਸ਼ੇਰ ਜਿਹਨਾਂ ਤੇ ਤੁਸੀਂ ਸ਼ਿਕਾਰ ਪਤਾ ਕਿਹੜਾ ਕਰਨਾ ਚਾਹੀਦਾ? ਹਾਥੀ ਨੂੰ ਸ਼ਿਕਾਰ 'ਚ ਖੇਡੋ, ਹਾਥੀ ਨਾਲ ਸ਼ਿਕਾਰ ਖੇਡੋ, ਫਿਰ ਸਵਾਦ ਫੇਰ ਆ, ਆਪਣੇ ਤੋਂ ਦੁੱਗਣਾ ਉੱਚਾ ਹੋਵੇ ਉਹਦੇ ਨਾਲ ਗੱਲ ਕਰੋ, ਸਵਾਦ ਫੇਰ ਆਉਂਦਾ, ਠੀਕ ਹੈ ਨਾ। ਵੇਖੋ ਆਪਾਂ ਅੱਜ ਤੱਕ ਰੱਬ ਦੀ ਮਿਹਰ ਨਾਲ ਕਦੇ ਕਿਸੇ ਤੋਂ ਨਾ ਰੁਪਈਆ ਲਿਆ ਨਾ ਲਵਾਂਗੇ। ਆਪਾਂ ਸੱਚ ਦੀ ਗੱਲ ਕੀਤੀ, ਸੱਚ ਦੀ ਗੱਲ ਕਰਾਂਗੇ ਬਸ।
ਤੁਸੀਂ ਕਿਹਾ ਵੀ ਮੱਛੀਆਂ ਨਾਲ ਨਾ ਖੇਡੋ ਲੁਧਿਆਣੇ, ਫਿਰ ਤੁਸੀਂ ਵੀ ਮੱਛੀਆਂ ਨਾਲ ਹੀ ਖੇਡਦੇ ਪਏ ਹੋ, ਤੁਸੀਂ ਵੀ ਤਾਂ ਕਹਿੰਦੇ ਪਏ।
ਮੱਛੀਆਂ ਨਹੀਂ ਨਾ, ਉਹ ਕਹਿੰਦਾ ਮੇਰੇ ਵਿੱਚ ਬੜੀ ਵੱਡੀ ਕਰਾਮਾਤ ਆ, ਤੁਹਾਡੀਆਂ ਮੁਸ਼ਕਲਾਂ ਹੱਲ ਕਰ ਦੂੰਗਾ। ਕੋਈ ਕੋਰਟ ਕਚਹਿਰੀ ਦਾ ਕੰਮ ਹੋਵੇ, ਕੋਈ ਗਰਲਫ੍ਰੈਂਡ ਭੈਣ ਨੂੰ ਨਾ, ਪਹਿਲਾਂ ਮੈਨੂੰ ਤਾਂ ਗਰਲਫ੍ਰੈਂਡ ਦੇ ਹਾਂ, ਮੈਂ ਛੜਾ ਫਿਰਨ ਡਿਆ।
ਇਹ ਬਾਬੇ ਬੂਬੇ ਸਾਹਿਬ ਯਾਰ ਲੱਸੀ ਆ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਇਹਨਾਂ ਲੋਕਾਂ ਨੇ ਸਿਰਫ ਇੱਕ ਢਕਵੰਜ ਬਣਾਇਆ ਵਾ, ਇਹ ਤੋਂ ਇਲਾਵਾ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ ਯਾਰ। ਦੁਨੀਆ ਦੇ ਉੱਤੇ ਸਭ ਤੋਂ ਵੱਡਾ ਕੀ ਆ? ਸ਼ਬਦ ਆ ਨਾ। ਸ਼ਬਦ ਤੋਂ ਵੱਡਾ ਦੁਨੀਆ ਦੇ ਵਿੱਚ ਹੈਗਾ ਕੁਛ ਤੇ ਦੱਸੋ ਮੈਨੂੰ। ਕੁਛ ਨਹੀਂ ਨਾ ਹੈਗਾ। ਕਹੋ ਨਾਨਕ ਇਹੋ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਵੀ ਜਦੋਂ ਸ਼ਬਦ ਤੋਂ ਬਿਨਾਂ ਛੁਟਕਾਰਾ ਨਹੀਂ ਹੈਗਾ, ਫਿਰ ਇਹਨਾਂ ਭੈਣ ਹੱਕਾਂ ਤੋਂ ਲੈਣਾ ਕੀ ਆਪਾਂ?
ਮੈਂ ਇੱਕ ਗੱਲ ਦੇਖਦਾ ਵੀ ਇਹੋ ਜਿਹੇ ਲੋਕ ਨਾ ਸ਼ਹੀਦਾਂ ਸਿੰਘਾਂ ਦਾ ਨਾਮ ਵਰਤ ਲੈਂਦੇ ਆ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਬਾਰੇ ਇਹਨਾਂ ਨੂੰ ਭਾਵੇਂ ਪਤਾ ਹੋਵੇ ਨਾ ਪਤਾ ਹੋਵੇ, ਵੀ ਬਾਬਾ ਦੀਪ ਸਿੰਘ ਜੀ ਨੇ ਕੀ ਕੀਤਾ ਸੀ, ਕਾਹਦੇ ਵਾਸਤੇ ਸ਼ਹੀਦ ਹੋਏ ਸੀ, ਉਸ ਬਾਰੇ ਇਹਨਾਂ ਨੂੰ ਪਤਾ ਨਾ ਹੋਵੇ, ਪਰ ਇਹੋ ਜਿਹੇ ਲੋਕੀ ਇਹ ਮਨੋਕਾਮਨਾ ਪੂਰੀਆਂ ਕਰਾਉਣ ਵਾਸਤੇ ਬਾਬਾ ਦੀਪ ਸਿੰਘ ਜੀ ਦਾ ਨਾਮ ਵਰਤ ਲੈਂਦੇ ਆ। ਤੁਹਾਨੂੰ ਕੀ ਲੱਗਦਾ ਵੀ ਬਾਬਾ ਦੀਪ ਸਿੰਘ ਜੀ ਦੇ ਨਾਂ ਤੋਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ?
ਵੇਖੋ ਜੀ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਸ਼ਹੀਦ ਸਿੰਘ ਜੋ ਚਾਹਣ ਉਹ ਕਰ ਸਕਦੇ ਆ। ਸ਼ਹੀਦਾਂ ਦੇ ਦਰਬਾਰ ਚੋਂ ਕਦੇ ਕੋਈ ਖਾਲੀ ਨਹੀਂ ਮੁੜਦਾ। ਮੈਂ ਇਹ ਗੱਲ ਦਾ ਦਾਅਵਾ ਕਰਦਾ, ਮੈਨੂੰ ਇਹ ਗੱਲ ਦਾ ਯਕੀਨ ਵਿਸ਼ਵਾਸ ਵੀ ਆ। ਤੁਸੀਂ ਨਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅਪਾਰ ਕਿਰਪਾ ਕਰਨ, ਕਦੇ ਸਹਿਜ ਪਾਠ ਰੱਖ ਕੇ ਵੇਖਿਓ। ਤੁਸੀਂ ਰੋਜ਼ ਦੇ 5 ਅੰਗ ਕਰਿਓ, ਮੈਂ ਨਹੀਂ ਕਹਿੰਦਾ 10 ਕਰਿਓ। ਤੁਸੀਂ 5 ਅੰਗ ਜਦੋਂ ਪੜ੍ਹੋਗੇ, ਤੁਹਾਨੂੰ ਜਪਜੀ ਸਾਹਿਬ ਤੋਂ ਹੀ ਪਤਾ ਲੱਗਣਾ ਸ਼ੁਰੂ ਹੋ ਜਾਊਗਾ ਵੀ ਗੁਰੂ ਦੀ ਕਿਰਪਾ ਕਿੱਥੇ ਹੈ। ਠੀਕ ਹੈ ਨਾ? ਤੁਸੀਂ ਜਦੋਂ ਉਹ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਪੜ੍ਹ ਕੇ ਤੁਸੀਂ ਆਨੰਦ ਸਾਹਿਬ ਦਾ ਜਾਪ ਕਰਕੇ ਅਰਦਾਸ ਕਰੋਗੇ ਨਾ, ਤੁਹਾਨੂੰ ਪਤਾ ਲੱਗ ਜਾਊਗਾ ਵੀ ਸੁੱਖ ਕਿੱਥੇ ਆ ਤੇ ਆਨੰਦ ਕਿੱਥੇ ਆ। ਹਰ ਚੀਜ਼ ਦੀ ਪ੍ਰਾਪਤੀ ਬਾਣੀ ਦੇ ਵਿੱਚ ਹੈਗੀ ਆ। ਲੇਕਿਨ ਜੇ ਹੁਣ ਆਪਾਂ ਕਵਾਂਗੇ ਵੀ ਆਪਾਂ ਇਹੋ ਜਿਹੇ ਪਖੰਡੀਆਂ ਦੇ ਮਗਰ ਲੱਗ ਕੇ ਆਪਾਂ ਉਹ ਤਾਕਤਾਂ ਪਾ ਲਾਂਗੇ, ਉਹ ਨਹੀਂ ਮਿਲਣੀਆਂ। ਉਹ ਗੁਰੂ ਕੇ ਦਰਬਾਰ ਦੀ ਸੇਵਾ ਕਰਕੇ ਸ਼ਹੀਦਾਂ ਸਿੰਘਾਂ ਦੇ ਚਰਨਾਂ 'ਚ ਸੀਸ ਨਿਵਾ ਕੇ ਪ੍ਰਾਪਤ ਹੋਣੀ ਆ। ਸ਼ਹੀਦ ਸਿੰਘ ਅੱਜ ਵੀ ਪ੍ਰਤੱਖ ਆ। ਮੈਂ ਇੱਕ ਤੁਹਾਨੂੰ ਚੀਜ਼ ਦੱਸਦਾ ਸਾਰੇ ਭੈਣ ਭਰਾਵਾਂ ਨੂੰ, ਕਲਗੀਧਰ ਪਾਤਸ਼ਾਹ ਮਹਾਰਾਜ ਇੱਕ ਛੋਟੀ ਅਰਦਾਸ ਕਰਦੇ ਹੁੰਦੇ, ਜਿਹੜੀ ਆਮ ਅਰਦਾਸ ਨਿਹੰਗ ਸਿੰਘ ਕਰਦੇ ਆ। ਤੁਸੀਂ ਵੇਖਿਆ ਨਿਹੰਗ ਸਿੰਘ ਜਦੋਂ ਘੋੜੇ ਤੇ ਚੜ੍ਹਨ ਲੱਗਦੇ ਆ, ਪਹਿਲਾਂ ਘੋੜੇ ਦੇ ਚਰਨਾਂ ਨੂੰ ਮੱਥਾ ਟੇਕਦੇ ਆ, ਫਿਰ ਕਾਠੀ ਦੇ ਉੱਤੇ, ਜਦੋਂ ਕਾਠੀ ਦੇ ਉੱਤੇ ਹੱਥ ਫੇਰਦੇ ਆ, ਠੀਕ ਆ, ਘੋੜੇ ਨੂੰ ਥਾਪੜਾ ਦਿੰਦੇ ਆ, ਫਿਰ ਜਦੋਂ ਪਹਿਲਾ ਪੈਰ ਰੱਖਦੇ ਆ, ਕਹਿੰਦੇ ਨਾ, ਮਹਾਰਾਜ ਚੜ੍ਹਦੇ ਦੀ ਲਾਜ ਰੱਖਿਓ। ਕਹਿੰਦੇ ਆ ਨਾ, ਚੜ੍ਹਦੇ ਦੀ ਲਾਜ ਰੱਖਿਓ। ਬਾਬਾ ਜੀ, ਤੁਸੀਂ ਗੱਡੀ ਤੇ ਬਹੋ, ਭਾਵੇਂ ਤੁਸੀਂ ਕੋਈ ਵੀ ਕਿੱਤਾ ਕਰਦੇ ਆ, ਭਾਵੇਂ ਤੁਸੀਂ ਟੈਂਪੂ ਚਲਾਉਂਦੇ ਆ, ਗੱਡੀਆਂ ਚਲਾਉਂਦੇ ਆ, ਕਰੇਨਾਂ ਚਲਾਉਂਦੇ, ਜੋ ਮਰਜ਼ੀ, ਭਾਵੇਂ ਜਹਾਜ਼ ਚਲਾਉਂਦੇ ਆ, ਤੁਸੀਂ ਇੱਕ ਵਾਰੀ ਨਾ ਬਹਿੰਦਿਆਂ ਸਾਰ ਪਹਿਲਾ ਪੈਰ ਰੱਖਦਿਆਂ ਆਖੋ, ਮਹਾਰਾਜ ਚੜ੍ਹਦੇ ਦੀ ਲਾਜ ਰੱਖੋ। ਜਾਓ, ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਤੁਹਾਨੂੰ ਕਿਸੇ ਪਖੰਡੀ ਕੋਲ ਜਾਣ ਦੀ ਲੋੜ ਨਹੀਂ। ਤੁਸੀਂ ਜਿਹੜੇ ਪਾਸੇ ਨੂੰ ਜਾਓਗੇ, ਤੁਹਾਡੀ ਜੈ ਜੈਕਾਰ ਹੋਊਗੀ।
ਪਖੰਡੀ ਜਿਹੜੇ ਸਿੱਖ ਪੰਥ 'ਚ ਬਣ ਗਏ ਆ, ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਹੋਈਆਂ, ਕਈਆਂ ਨੇ ਤਾਂ ਦੁਮਾਲੇ ਵੀ ਬੰਨ੍ਹੇ ਹੋਏ ਨੇ।
ਕੋਈ ਗੱਲ ਨਹੀਂ, ਦਮਾਲਿਆਂ ਵਾਲੇ ਵੀ ਚੱਲ ਜਾਂਗੇ, ਪਹਿਲਾਂ ਜਿਹੜੇ ਪੱਗਾਂ ਵਾਲੇ ਨਾਲ ਤੇ ਹੋ ਜਾਈਏ। ਕੋਈ ਨਹੀਂ, ਸਮਾਂ।
ਕੁਰਸੀ ਦਾ ਬੜਾ ਵਿਵਾਦ ਛਿੜਿਆ ਰਿਹਾ ਪਿੱਛੇ।
ਮੈਂ ਨਾ ਤੁਹਾਨੂੰ ਇੱਕ ਚੀਜ਼ ਦੱਸਦਾ।
ਕੁਰਸੀ ਵਾਲੀ ਵੀਡੀਓ ਤੁਸੀਂ ਵੀ ਦੇਖੀ ਹੋਣੀ ਹੈ।
ਮੈਂ ਨਾ ਉਹਨਾਂ ਦਿਨਾਂ 'ਚ ਥੋੜ੍ਹਾ ਜਿਹਾ ਗੁਪਤ ਸੀ ਕਿਤੇ, ਮੇਰਾ ਸਮਾਂ ਜਿੱਦਾਂ ਕਹਿ ਸਕਦੇ ਜਿੱਦਾਂ ਦਾ ਵੀ ਠੀਕ ਹੀ ਓਕੇ ਸੀ। ਜਿਹੜੇ ਕੁਰਸੀਆਂ ਤੇ ਬਹਿੰਦੇ ਨਾ, ਮੈਂ ਇਹਨਾਂ ਨੂੰ ਇੱਕ ਖਾਸ ਕਰਕੇ ਸੁਨੇਹਾ ਲਾਉਣਾ, ਮੇਰੀ ਇਹ ਵੱਖਰੀ ਇੱਕ ਵੀਡੀਓ ਪਾ ਦਿਓ। ਮੈਂ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਇੱਕ ਅਪੀਲ ਕਰਨਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਡੀਜੀਪੀ ਹੋ ਗਿਆ, ਐਸਐਸਪੀ ਹੁੰਦਾ, ਇਹੋ ਹੀ ਹੁੰਦੇ ਨਾ, ਡਿਪਟੀ ਹੋ ਗਿਆ, ਤੇ ਇਹ ਜਿਹੜੇ ਐਸਐਚਓ, ਏਐਸਆਈ, ਸਾਰਿਆਂ ਨੂੰ ਇੱਕੋ ਵਾਰੀ ਬੇਨਤੀ ਆ ਮੇਰੀ। ਦੂਜਾ, ਥਾਣਿਆਂ 'ਚ ਮੁੜ ਕੇ ਭੱਜ ਭੱਜ ਕੇ ਤੁਸੀਂ ਜਾ ਕੇ ਰਿਪੋਰਟਾਂ ਕਰਨੀਆਂ, ਜਿੰਨੀਆਂ ਪ੍ਰਬੰਧਕ ਕਮੇਟੀਆਂ, ਜਿੰਨੇ ਪਖੰਡੀ ਬਾਬੇ ਆ, ਮੇਰੀ ਇੱਕ ਸੁਣ ਲਓ ਬੰਦਿਆਂ ਵਾਂਗੂ ਗੱਲ, ਫੇਰ ਨਾ ਮੈਨੂੰ ਕਿਹੋ, ਮੈਨੂੰ ਐਵੇਂ ਕਿਤੇ ਐਦਾਂ ਲੀਲੀ ਫੀਲੀ ਨਾ ਸਮਝ ਲਿਓ। ਮੈਂ ਤੁਹਾਨੂੰ ਪਿਆਰ ਨਾਲ ਇੱਕ ਵਾਰੀ ਹੱਥ ਬੰਨ੍ਹ ਕੇ ਬੇਨਤੀ ਕਰਨ ਡਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀਆਂ ਨਾ ਲਾਓ, ਆਪਣੇ ਆਪ ਕੁਰਸੀਆਂ ਚੱਕ ਲਓ। ਇਹ ਚੀਜ਼ ਦੇ ਉੱਤੇ ਵੀਡੀਓ ਬਣਾ ਕੇ ਸ਼ੇਅਰ ਕਰ ਦਿਓ ਸੰਗਤਾਂ ਨੂੰ ਵੀ ਬਈ ਅਸੀਂ ਗਾਂਹ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀਆਂ ਨਹੀਂ ਡਾਹਵਾਂਗੇ ਤੇ ਬਈ ਚੰਗੇ ਰਹੋਗੇ, ਨਹੀਂ ਤੇ ਫਿਰ ਵਾਹਿਗੁਰੂ ਰਾਖਾ ਤੁਹਾਡਾ। ਮੈਂ ਤੁਹਾਨੂੰ ਇਹ ਗੱਲ ਦੱਸਤੀ ਜੇ, ਪ੍ਰਧਾਨਗੀਆਂ ਪ੍ਰਧੂਨਗੀਆਂ ਕਿੱਲੀਆਂ ਤੇ ਟੰਗ ਦੇਣੀਆਂ ਜੇ, ਫੇਰ ਨਾ ਮੈਨੂੰ ਆਖਿਓ। ਇਹ ਮੇਰੇ ਵੱਲੋਂ ਨਹੀਂ, ਮੇਰੇ ਭਰਾਵਾਂ ਵੱਲੋਂ ਸੁਨੇਹਾ ਜੇ ਤੁਹਾਨੂੰ, ਠੀਕ ਆ? ਗੁਰੂ ਕੇ ਸਿੱਖਾਂ ਵੱਲੋਂ, ਜਿਹੜੇ ਗੁਰੂ ਕੇ ਸਿੱਖ ਪੰਥ ਨੂੰ ਪਿਆਰ ਕਰਦੇ ਆ, ਇਹ ਉਹਨਾਂ ਵੱਲੋਂ ਸੁਨੇਹਾ ਜ਼ਬਾਨ ਤੋਂ ਮੇਰੀ ਤੇ ਜੇ, ਤੇ ਜੋ ਮੈਂ ਕਹਿ ਤਾ ਉਹ ਸਮਝ ਲਓ ਲੋਹੇ ਤੇ ਹੁੰਦੀ ਕਿ ਪੱਥਰ ਤੇ ਹੁੰਦੀ, ਪੱਥਰ ਤੇ ਲਕੀਰ ਆ, ਠੀਕ ਆ? ਹੁਣ ਤੁਸੀਂ ਵੇਖ ਲਓ ਵੀ ਉੜਦਾ ਤੀਰ ਲੈ ਕੇ ਪਿੱਛਾ ਪੜਵਾਉਣਾ ਕਿ ਜਾਂ ਉਹ ਜਿਹੜੀਆਂ ਅੰਦਰ ਕੁਰਸੀਆਂ ਪਈਆਂ ਬਾਹਰ ਕੱਢਣੀਆਂ, ਇਹ ਤੁਸੀਂ ਵੇਖ ਲਿਓ।
ਜਿਨ੍ਹਾਂ ਦੇ ਐਕਸੀਡੈਂਟ ਹੋਏ ਨੇ, ਜਿਨ੍ਹਾਂ ਕੋਲ ਨਹੀਂ ਬੈਠੇ ਜਾਂਦਾ ਵਿਚਾਰਾ, ਉਹ ਕੀ ਕਰਨ?
ਐਕਸੀਡੈਂਟ ਹੋਏ ਨਾ, ਨਹੀਂ ਬੈਠਿਆ ਜਾਂਦਾ। ਵੇਖੋ ਮੇਰੀ ਇੱਕ ਮਿੰਟ,
ਉਹ ਕੁਰਸੀ, ਉਹ ਕਹਿੰਦੇ ਅਸੀਂ ਤਾਂ ਗੁਰੂ ਸਾਹਿਬ ਤੋਂ ਥੱਲੇ ਹੀ ਕੁਰਸੀ ਲਾਉਂਦੇ ਹਾਂ।
20 ਸਾਲ ਪਹਿਲਾਂ, 15 ਸਾਲ ਪਹਿਲਾਂ, 10 ਸਾਲ ਪਹਿਲਾਂ ਲੋਕ ਗੁਰੂ ਕੇ ਦਰਬਾਰ 'ਚ ਜਾਂਦੇ ਸੀ ਨਾ, ਪਹਿਲਾਂ ਪੈਰ ਧੋਂਦੇ, ਹੱਥ ਧੋਂਦੇ ਸੀ, ਕਰੂਲੀ ਕਰਕੇ ਮੂੰਹ ਧੋ ਕੇ ਅੰਦਰ ਜਾਂਦੇ ਸੀ। ਅੱਜ ਵੇਖਿਆ ਕੋਈ? ਜਿਨ ਪੈ ਅਦਬ ਨਾ ਬਾਣੀ ਧਾਰਾ, ਸੋ ਸਿੱਖ ਜਾਣੋ ਨਹੀਂ ਹਮਾਰਾ। ਉਹ ਗੁਰੂ ਦਾ ਸਿੱਖ ਹੋ ਸਕਦਾ ਜਿਹੜਾ ਬੰਦਾ ਗੁਰੂ ਦੇ ਬਰਾਬਰ ਬਹਿੰਦਾ। ਫਿਰ ਬਰਾਬਰ ਤਾਂ ਨਿਰੰਕਾਰੀਆ ਵੀ ਬਹਿੰਦਾ ਸੀ, ਨਰਕਧਾਰੀਆ ਬਹਿੰਦਾ ਸੀ ਨਾ ਬਰਾਬਰ, ਫਿਰ ਉਹਨੂੰ ਕਿਉਂ ਮਾਰਿਆ? ਉਹਨੂੰ ਵੀ ਰਹਿਣ ਦੇਣਾ ਸੀ। ਉਹ ਕੁਰਸੀ ਡਾਹੁੰਦਾ ਸੀ, ਕੀ ਕਰਦਾ ਸੀ? ਫਿਰ ਬੇਅਦਬੀ ਉਹ ਕਰਦਾ, ਬੇਅਦਬੀ ਕਹੀਂ ਕਰਨ ਡਿਆ, ਫਿਰ ਉਹ ਨਿਰੰਕਾਰੀ ਤੇ ਇਹਨਾਂ ਤੇ ਫਰਕ ਕੀ ਰਹਿ ਗਿਆ, ਦੱਸੋ ਮੈਨੂੰ। ਵੇਖੋ, ਮੈਂ ਇਹ ਗੱਲ ਤੁਹਾਨੂੰ ਇੱਕ ਵਾਰੀ ਪਿਆਰ ਨਾਲ ਸੁਨੇਹਾ ਲਾਉਣ ਡਿਆ, ਇੱਕ ਮਹੀਨੇ ਦਾ ਟਾਈਮ ਤੁਹਾਨੂੰ ਦਿੰਦੇ ਆ, ਵੈਸੇ ਜ਼ਿਆਦਾ ਵਾ, ਮੈਨੂੰ ਤੇ ਉਹਨਾਂ ਨੇ ਕਿਹਾ ਵੀ ਹਫ਼ਤੇ ਕੁ ਦਾ ਟਾਈਮ ਦੇ, ਠੀਕ ਆ? ਮੈਂ ਤੁਹਾਨੂੰ ਫਿਰ ਵੀ ਇੱਕ ਮਹੀਨੇ ਦਾ ਟਾਈਮ ਦਿੰਦਾ ਆਪਣੇ ਵੱਲੋਂ। ਕੋਈ ਮਜਬੂਰੀਆਂ ਜਿਨ੍ਹਾਂ ਦੀਆਂ, ਜਾਂ ਕਿਸੇ ਦੀ ਲੱਤ ਬਾਂਹ ਟੁੱਟੀ ਆ, ਕੋਈ ਐਕਸੀਡੈਂਟ ਹੋਇਆ, ਕਿਸੇ ਨੂੰ ਬੁੱਲਾ ਬੱਲਾ ਪਿਆ, ਕੁਛ ਵੀ ਕਿਸੇ ਵੇਲੇ ਹੋ ਸਕਦਾ, ਵੱਡੀ ਗੱਲ ਨਹੀਂ ਹੁੰਦੀ। ਕਿਸੇ ਦਾ ਪਾਸਾ ਖਲੋਤਾ, ਉਹਨੂੰ ਲੈ ਕੇ ਆਓ, ਵੀਲ ਚੇਅਰ ਤੇ ਲੈ ਕੇ ਆਓ, ਇੱਕ ਸਾਈਡ ਤੇ ਉਹਨੂੰ ਰੱਖੋ, ਉਹਨੂੰ ਸਾਹਮਣੇ ਲਿਆਓ, ਅਰਦਾਸ ਬੇਨਤੀ ਕਰਾਓ, ਉਹਨੂੰ ਸਾਈਡ ਤੇ ਕਰ ਦਿਓ। ਲੇਕਿਨ ਮਹਾਰਾਜ ਦੇ ਬਰਾਬਰ ਜਿਹੜਾ ਤੁਸੀਂ ਕੁਰਸੀਆਂ ਕਰਸੀਆਂ ਦਾ ਰਿਵਾਜ ਪੰਜਾਬ ਦੇ ਅੰਦਰ ਸ਼ੁਰੂ ਕੀਤਾ ਨਾ, ਇਹ ਇੰਗਲੈਂਡ ਦੀ ਬਿਮਾਰੀ ਇੰਗਲੈਂਡ ਤੱਕ ਰਹਿਣ ਦਿਓ, ਇਹਨੂੰ ਪੰਜਾਬ 'ਚ ਨਾ ਲਿਆਓ। ਕਿਉਂਕਿ ਜੇ ਮੁੜ ਕੇ ਫਿਰ ਤੁਸੀਂ ਜਾਣਦੇ ਜੇ ਖੜਾਕ ਹੋਣੇ ਸ਼ੁਰੂ ਹੋ ਗਏ ਤੇ ਫਿਰ ਚੀਕਾਂ ਮਾਰੋਗੇ ਤੁਸੀਂ, ਫਿਰ ਉਹਨਾਂ ਭੱਜ ਭੱਜ ਥਾਣਿਆਂ ਵੱਲ ਜਾਣਾ, ਠੀਕ ਆ ਨਾ? ਜੇ ਨਿਹੰਗ ਸਿੰਘਾਂ ਨੇ ਡਾਂਗਾਂ ਚੁੱਕ ਲਈਆਂ ਫਿਰ ਇਹਨਾਂ ਨੇ ਔਖੇ ਹੋਣਾ ਜੇ। ਮੇਰੀ ਅੱਜ ਦੀ ਸਮਝ ਲਓ ਗੁਰਮਤਾ ਮੀਟਿੰਗ ਜਿਹੜੀ ਸੀ ਉਹ ਇਹੋ ਹੋ ਚੁੱਕੀ ਸਿੰਘਾਂ ਨਾਲ ਵੀ ਜਿਹੜੀਆਂ ਕੁਰਸੀਆਂ ਕਰਸੀਆਂ ਇਹ ਚੱਕ ਲੈਣ ਤੇ ਵਧੀਆ ਗੱਲ ਆ। ਹੁਣ ਬਾਈ ਇਹਦਾ ਸਪਸ਼ਟੀਕਰਨ ਤੇ ਆਉਣ ਵਾਲੇ ਸਮੇਂ ਨੇ ਦੇਣਾ, ਮੈਂ ਨਹੀਂ ਜੇ ਕੁਝ ਵੀ ਦੇਣਾ। ਹੁਣ ਉਹ ਲੋਕ ਵੇਖ ਲੈਣ ਵੀ ਅਸੀਂ ਕੁਰਸੀਆਂ ਡਾਹ ਕੇ ਮਹਾਰਾਜ ਦੇ ਬਰਾਬਰ ਮੁੱਛਾਂ ਮਰੋੜਨੀਆਂ ਬਹਿ ਕੇ, ਵੀ ਜਾਂ ਉਹਨਾਂ ਨੇ ਮੁੱਛਾਂ ਪਟਾਉਣੀਆਂ, ਉਹਨਾਂ ਦੀ ਮਰਜ਼ੀ ਆ, ਵੇਖ ਲੈਣ ਕੀ ਕਰਨਾ, ਠੀਕ ਆ। ਮਹਾਰਾਜ ਦੇ।